ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ, ਸਾਰੇ ਭਰਾਵਾਂ ਨੂੰ। ਅੱਜ ਆਪਾਂ ਪਾਨ ਸ਼ੇਪ ਗਲਾ ਬਣਾ ਰਹੇ ਹਾਂ, ਪੇਸਟਿੰਗ ਪੇਪਰ ਤੇ ਬਣਾ ਰਹੀ ਹਾਂ ਮੈਂ। ਬਿਨਾਂ ਲਾਈਨਿੰਗ ਤੋਂ ਇਹ ਸੂਟ ਸਟਿਚ ਹੋ ਰਿਹਾ ਹੈ। ਇਹਦੀ ਮੈਂ ਤੁਹਾਨੂੰ ਦੱਸਦੀ ਵੀ ਇਹ ਆਪਾਂ ਗਲਾ ਕਿਸ ਤਰ੍ਹਾਂ ਬਣਾਉਣਾ ਹੈ। ਇਹ ਆਪਾਂ ਸਿੱਧੀ ਸਾਈਡ ਆ ਜੀ ਇਹ, ਠੀਕ ਹੈ ਜੀ। ਆਹ ਆਪਣੀ ਪੇਸਟਿੰਗ ਪੇਪਰ ਲਗਾਈ ਹੋਈ ਹੈ ਜੀ। ਗਲੇ ਦੇ ਹਿਸਾਬ ਨਾਲ ਆਪਾਂ ਨੇ ਪੇਸਟਿੰਗ ਪੇਪਰ ਲਈ ਹੈ ਜੀ। ਇਹ ਗਲੇ ਦੀ ਚੌੜਾਈ ਇੱਥੋਂ ਹੈਗੀ ਹੈ ਇਹ 8 ਇੰਚ, ਠੀਕ ਹੈ ਜੀ। ਆਪਾਂ 9 ਇੰਚ ਦੀ ਪੇਸਟਿੰਗ ਪੇਪਰ, 9 ਇੰਚ ਆਏਂ ਨੂੰ ਕਟਿੰਗ ਕਰੀ ਹੈ ਜੀ, 9 ਇੰਚ ਇੱਧਰ ਨੂੰ ਕਟਿੰਗ ਕਰੀ ਹੈ, ਠੀਕ ਹੈ ਜੀ। ਹੁਣ ਆਪਾਂ ਨੀਚੇ ਆਹ ਵਾਲੀ ਇਹਦੀ ਕਰੀਜ਼ ਬਣਾ ਲਈ ਆ। ਆਹ ਕਰੀਜ਼ ਦੇ ਨਾਲ ਆਪਾਂ ਇਸ ਤਰ੍ਹਾਂ ਰੱਖ ਲੈਣਾ ਹੈ, ਇਸ ਤਰ੍ਹਾਂ, ਠੀਕ ਹੈ ਜੀ। ਇਹ ਦਾਣੇਦਾਰ ਪੇਸਟਿੰਗ ਲਗਾਈ ਹੈ ਜੀ ਆਪਾਂ ਨੇ। ਆਪਾਂ ਬਿਲਕੁਲ ਆਹ ਸੈਂਟਰ ਦੇ ਨਾਲ, ਆ ਦੇਖੋ ਨਿਸ਼ਾਨ ਦੇ ਨਾਲ ਇੱਥੇ ਮੈਚ ਕਰ ਦੇਣਾ ਇਹ ਸਿੱਧੀ ਸੀਨ, ਠੀਕ ਹੈ ਜੀ। ਫਿਰ ਆਪਾਂ ਨੇ ਬਿਲਕੁਲ ਅੱਧੇ ਅੱਧੇ ਇੰਚ ਦੀ ਇਹਦੇ ਨਾਲ ਨਾਲ ਸੀਨ ਮਾਰਨੀ ਆ, ਇਸ ਤਰ੍ਹਾਂ ਅੱਧੇ ਅੱਧੇ ਇੰਚ ਦੀ ਲਗਾਵਾਂਗੇ ਜੀ ਆਪਾਂ, ਇਸ ਤਰ੍ਹਾਂ ਸਾਰੇ ਗਲੇ ਤੇ। ਇਹ ਮੈਂ ਤੁਹਾਨੂੰ ਲਗਾ ਕੇ ਦਿਖਾਉਣੀ ਹੈ। ਠੀਕ ਹੈ ਜੀ, ਇਸ ਤਰ੍ਹਾਂ ਸੂਈ ਵਿੱਚ ਰੱਖ ਕੇ ਫਿਰ ਆਪਾਂ ਨੇ ਇੱਧਰ ਨੂੰ ਘੁਮਾ ਲੈਣਾ। ਜਿਸ ਤਰ੍ਹਾਂ ਕਿ ਇਹਦਾ ਪਾਣ ਬਣਿਆ ਹੋਇਆ ਆਪਾਂ ਨੇ ਉਸ ਤਰ੍ਹਾਂ ਹੀ ਬਣਾਉਣਾ ਇਹ। ਆਹ ਗਲਾ ਹੋ ਗਿਆ, ਠੀਕ ਹੈ ਜੀ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ ਜੀ। ਅੱਧੇ ਅੱਧੇ ਇੰਚ ਦੀ ਆਪਾਂ ਨੇ ਛੱਡ ਕੇ ਕਟਿੰਗ ਕਰ ਲੈਣੀ ਹੈ। ਛੋਟੇ ਛੋਟੇ ਆਪਾਂ ਨੇ ਟੱਕ ਲਗਾ ਲੈਣੇ ਆ ਇਹਦੇ 'ਚ, ਸੀਨ ਦੇ ਬਿਲਕੁਲ ਨਾਲ ਨਾਲ। ਸੀਨ ਨਹੀਂ ਕਟਿੰਗ ਕਰਨੀ, ਸੀਨ ਦੇ ਬਿਲਕੁਲ ਨਾਲ ਨਾਲ ਆਪਾਂ ਨੇ ਅੱਧੇ ਅੱਧੇ ਇੰਚ ਦੇ, ਪੌਣੇ ਪੌਣੇ ਇੰਚ ਦੇ ਟੱਕ ਲਗਾਉਣੇ ਆ। ਫਿਰ ਤੁਸੀਂ ਕੀ ਕਰਨਾ ਜੀ, ਆ ਹੈਗਾ ਆਪਾਂ ਆਪਣਾ 1.25 ਇੰਚ, ਆਪਾਂ 1.25 ਇੰਚ ਆ ਕੱਪੜਾ ਐਕਸਟਰਾ ਲੈ ਲੈਣਾ ਜੀ ਇੱਥੋਂ। ਇੱਧਰ ਵੀ ਆਪਾਂ ਨੇ 1.25 ਇੰਚ ਦੇ ਇਸ ਤਰ੍ਹਾਂ ਕਰਕੇ ਨਿਸ਼ਾਨ ਲਗਾ ਲੈਣੇ ਆ। ਇਹਨੂੰ ਆਪਾਂ ਨੇ ਕਟਿੰਗ ਕਰ ਦੇਣਾ ਜੀ।
ਕਟਿੰਗ ਕਰਨ ਤੋਂ ਬਾਅਦ ਜੀ ਇਹਨੂੰ ਆਪਾਂ ਨੇ ਇਹਦੇ ਉੱਤੇ ਆਪਾਂ ਨੇ ਦੱਬਵੀਂ ਸੀਨ ਮਾਰਨੀ ਹੈ ਜੀ ਇੱਧਰਲੀ ਸਾਈਡ ਤੇ ਕਰਕੇ। ਆਪਾਂ ਜਿਹੜੀ ਪੇਸਟਿੰਗ ਪੇਪਰ ਆਪਾਂ ਨੇ ਇੱਧਰ ਕਰ ਲਈ ਆ, ਸੀਨ ਆਪਣੀ ਇੱਧਰਲੀ ਸਾਈਡ ਤੇ ਹੋਣੀ ਚਾਹੀਦੀ ਆ, ਠੀਕ ਹੈ, ਜਿੱਧਰ ਕਿ ਆਪਣੀ ਇਹ ਪੱਟੀ ਜਾ ਰਹੀ ਆ। ਇਹਦੇ ਉੱਤੇ ਆਪਾਂ ਦੱਬਵੀਂ ਸੀਨ ਲਗਾ ਦੇਣੀ ਇਸ ਤਰ੍ਹਾਂ। ਤੁਸੀਂ ਪ੍ਰੈਸ ਵੀ ਲਗਾ ਸਕਦੇ ਹੋ, ਤੁਸੀਂ ਇਹ ਜੇ ਨਹੀਂ ਵੀ ਲਗਾਉਣੀ, ਤੁਸੀਂ ਨਹੀਂ ਵੀ ਲਗਾ ਸਕਦੇ। ਜੇ ਤੁਸੀਂ ਪ੍ਰੈਸ ਨਾਲ ਕਰਨੀ ਹੈ, ਤੁਸੀਂ ਪ੍ਰੈਸ ਨਾਲ ਵੀ ਕਰ ਸਕਦੇ ਹੋ। ਆਪਾਂ ਨੇ ਅੱਧਾ ਅੱਧਾ ਇੰਚ ਇਹ ਫੋਲਡ ਕਰਨਾ ਜੀ ਅੰਦਰ ਨੂੰ, ਇਸ ਤਰ੍ਹਾਂ। ਜਿਵੇਂ ਜਿਵੇਂ ਆਪਣੀ ਗੁਲਾਈ ਬਣੀ ਹੋਈ, ਆਪਾਂ ਨੇ ਉਸ ਤਰ੍ਹਾਂ ਹੀ ਫੋਲਡ ਕਰਨਾ ਹੈ। ਆ ਲਓ ਜੀ, ਆਪਣਾ ਇਹ ਗਲਾ ਬਣ ਕੇ ਰੈਡੀ ਹੋ ਗਿਆ ਜੀ। ਆ ਇੰਨਾ ਇੰਨਾ ਆਪਣਾ ਅੰਦਰ ਚਲੇ ਜਾਊਗਾ ਜੀ। ਦੇਖੋ ਜੀ। ਹਾਂਜੀ, ਇਹ ਗਲਾ ਇਸ ਤਰ੍ਹਾਂ ਬਣ ਕੇ ਰੈਡੀ ਹੋਇਆ, ਦੇਖੋ।